ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸ਼ੁਰੂ ਕੀਤਾ ਗਿਆ ਹੋਲਾ ਮਹੱਲਾ ਅੱਜ ਦੀ ਤਰ੍ਹਾਂ ਨਹੀਂ ਸੀ ਮਨਾਇਆ ਜਾਂਦਾ। ਕੀ ਉਸ ਸਮੇਂ ਵੀ ਹੋਲਾ ਮਹੱਲਾ ਰੰਗਾਂ ਨਾਲ ਮਨਾਇਆ ਜਾਂਦਾ ਸੀ? ਜੇਕਰ ਹਾਂ, ਤਾਂ ਉਸ ਸਮੇਂ ਰੰਗ ਕਿਵੇਂ ਤਿਆਰ ਕੀਤੇ ਜਾਂਦੇ ਹੋਣਗੇ? ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖੁਦ ਕਿਵੇਂ ਹੋਲਾ ਮਹੱਲਾ ਮਨਾਉਂਦੇ ਸੀ? ਅਤੇ ਹੋਲੇ ਮਹੱਲੇ ਦੇ ਦੌਰਾਨ ਅਨੰਦਪੁਰ ਵਿਖੇ ਫੌਜਾਂ ਨੂੰ ਦੋ ਭਾਗਾਂ ਵਿੱਚ ਕਿਉਂ ਵੰਡ ਦਿੱਤਾ ਜਾਂਦਾ ਸੀ? ਭਾਈ ਨੰਦ ਲਾਲ ਜੀ ਅਤੇ ਹੋਰ ਕਈ ਇਤਿਹਾਸਕਾਰ ਦੀਆਂ ਕਿਤਾਬਾਂ ਵਿੱਚੋਂ ਅਸੀਂ ਅੱਜ ਦੀ ਵੀਡੀਓ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਵੀਡੀਓ ਵਿੱਚ ਅਸੀਂ ਹੋਲੇ ਮਹੱਲੇ ਨਾਲ ਰਿਲੇਟਡ ਤੁਹਾਡੇ ਹਰ ਸਵਾਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ, ਕਿਉਂਕਿ ਤੁਹਾਡੇ ਇੱਕ ਸਬਸਕ੍ਰਾਈਬ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
At the other end of the world, in India, a ceremony just as important to the people taking part. The saffron banners of Sikhdom at the festival of Hola Mohalla.
ਉਸ ਵਿੱਚੋਂ ਜਿੱਲ੍ਹਣ ਵਿੱਚੋਂ ਕੱਢਣ ਵਾਸਤੇ ਗੁਰੂ ਸਾਹਿਬ ਨੇ ਇਹ ਹੋਲੇ ਮਹੱਲੇ ਰਚਾਏ।
ਹੋਲੇ ਮਹੱਲੇ ਬਾਰੇ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਹੋਲੇ ਮਹੱਲੇ ਦਾ ਹੋਲੀ ਨਾਲ ਕੋਈ ਸੰਬੰਧ ਨਹੀਂ। ਹੋਲੀ ਹਿੰਦੂ ਧਰਮ ਦਾ ਤਿਉਹਾਰ ਹੈ, ਜਿਸ ਨਾਲ ਸੰਬੰਧਿਤ ਕਈ ਸਾਰੀਆਂ ਇਤਿਹਾਸਿਕ ਘਟਨਾਵਾਂ ਜਾਂ ਸਾਖੀਆਂ ਮਿਲ ਜਾਂਦੀਆਂ, ਜਿਵੇਂ ਪ੍ਰਹਿਲਾਦ ਭਗਤ ਅਤੇ ਹੋਲੀ ਦਹਨ। ਸਿੱਖ ਧਰਮ ਦਾ ਤਿਉਹਾਰ ਹੈ ਹੋਲਾ ਮਹੱਲਾ। ਇੱਥੇ ਹੋਲਾ ਸ਼ਬਦ ਹੋਲੀ ਤੋਂ ਨਹੀਂ ਲਿਆ ਗਿਆ। ਹੋਲੇ ਦਾ ਅਰਥ ਹੈ ਹਮਲਾ। ਇਹ ਅਰਬੀ ਅਤੇ ਫਾਰਸੀ ਦਾ ਸ਼ਬਦ ਆ, ਗੁਰਮੁਖੀ ਜਾਂ ਪੰਜਾਬੀ ਦਾ ਨਹੀਂ। ਤੇ ਮਹੱਲੇ ਦਾ ਅਰਥ ਹੈ ਉਹ ਜਗ੍ਹਾ ਜਿੱਥੇ ਹੱਲਾ ਕੀਤਾ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੋ ਜਥੇ ਬਣਾਏ ਜਾਂਦੇ ਸੀ, ਜੋ ਇੱਕ ਵਿਸ਼ੇਸ਼ ਥਾਂ ਤੇ ਜੰਗੀ ਅਭਿਆਸ ਕਰਦੇ ਹੁੰਦੇ ਸੀ। ਇਹ ਅਭਿਆਸ ਹਥਿਆਰਾਂ, ਕਿਰਪਾਨਾਂ, ਨੇਜਿਆਂ ਨਾਲ ਕੀਤਾ ਜਾਂਦਾ ਸੀ। ਇਹਨਾਂ ਦੋਹੇ ਜਥਿਆਂ ਵਿੱਚੋਂ ਜੋ ਵੀ ਜਥਾ ਇਹ ਮਹੱਲੇ ਜਾਂ ਇਸ ਥਾਂ ਨੂੰ ਜਿੱਤ ਕੇ ਮੱਲ ਲੈਂਦਾ ਸੀ, ਉਸ ਨੂੰ ਗੁਰੂ ਸਾਹਿਬ ਵੱਲੋਂ ਇਨਾਮ ਦਿੱਤੇ ਜਾਂਦੇ ਸੀ। ਸੋ ਇਹ ਤਾਂ ਸੀ ਮੋਟਾ-ਮੋਟਾ ਇਤਿਹਾਸ ਜੋ ਸਾਡੇ ਬਜ਼ੁਰਗ ਜਾਂ ਲੋਕ ਦੱਸਦੇ ਆ। ਹੁਣ ਆਪਾਂ ਡਿਟੇਲ 'ਚ ਸਮਝਦੇ ਹਾਂ ਹੋਲੇ ਮਹੱਲੇ ਨੂੰ। ਸੋ ਚਲੋ ਆਪਣੀ ਸੋਚ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਅਨੰਦਪੁਰ ਸਾਹਿਬ ਵਿਖੇ ਲੈ ਚਲੋ। ਉਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜੋ ਹੋਲਾ ਮਹੱਲਾ ਸ਼ੁਰੂ ਕੀਤਾ ਗਿਆ ਸੀ, ਉਹ ਇੱਕ ਹਫ਼ਤਾ ਮਤਲਬ ਸੱਤ ਦਿਨ ਚੱਲਦਾ ਹੁੰਦਾ ਸੀ। ਹਰ ਰੋਜ਼ ਇਸ ਦੀ ਸ਼ੁਰੂਆਤ ਪਾਠ ਸਿਮਰਨ ਨਾਲ ਅੰਮ੍ਰਿਤ ਵੇਲੇ ਹੁੰਦੀ ਸੀ। ਆਸਾਂ ਦੀ ਵਾਰ ਦਾ ਕੀਰਤਨ, ਕਥਾ ਵਿਚਾਰ, ਇਹ ਸਾਰੀ ਮਰਿਆਦਾ ਸਭ ਸੰਗਤਾਂ ਵੱਲੋਂ ਨਿਭਾਈ ਜਾਂਦੀ ਸੀ। ਇਸ ਤੋਂ ਬਾਅਦ ਸ਼ਾਮ ਨੂੰ ਢਾਡੀ ਵਾਰਾਂ, ਕਵੀਸ਼ਰ ਦਰਬਾਰ ਹੁੰਦਾ ਸੀ। ਫਿਰ ਇਹਨਾਂ ਸੱਤਾਂ ਦਿਨਾਂ ਦੇ ਵਿੱਚ ਦੋ ਤਰ੍ਹਾਂ ਦੇ ਜਥੇ ਤਿਆਰ ਹੁੰਦੇ ਸੀ। ਡਾਕਟਰ ਰਤਨ ਸਿੰਘ ਜੱਗੀ ਲਿਖਦੇ ਆ ਕਿ ਇੱਕ ਜਥੇ ਨੂੰ ਚਿੱਟੇ ਰੰਗ ਦੇ ਕੱਪੜੇ ਪਹਿਨਾਏ ਜਾਂਦੇ ਸੀ ਤੇ ਦੂਜੇ ਜਥੇ ਦੀ ਪਹਿਚਾਣ ਸੌਖੀ ਕਰਨ ਲਈ ਉਹਨਾਂ ਨੂੰ ਕੇਸਰੀ ਰੰਗ ਦੇ ਕੱਪੜੇ ਪਹਿਨਾਏ ਜਾਂਦੇ ਸੀ। ਇੱਥੇ ਲੋਹਗੜ੍ਹ ਦੇ ਕਿਲ੍ਹੇ ਉੱਤੇ ਇੱਕ ਜਥੇ ਨੇ ਕਬਜ਼ਾ ਕਰਨਾ ਹੁੰਦਾ ਸੀ ਤੇ ਦੂਜੇ ਜਥੇ ਨੇ ਹਮਲਾ ਕਰਕੇ ਇਸ ਕਬਜ਼ੇ ਨੂੰ ਹਟਾਉਣਾ ਹੁੰਦਾ ਸੀ। ਇਸ ਨੂੰ ਇੱਕ ਪ੍ਰਕਾਰ ਦੀ ਟ੍ਰੇਨਿੰਗ ਵੀ ਕਹਿ ਸਕਦੇ ਹਾਂ। ਮਤਲਬ ਇੱਕ ਨੇ ਹਮਲਾ ਕਰਨਾ ਹੁੰਦਾ ਸੀ ਤੇ ਦੂਜੇ ਨੇ ਹਮਲਾ ਰੋਕਣਾ ਹੁੰਦਾ ਸੀ। ਤੇ ਜੋ ਵੀ ਜਥਾ ਇਸ ਵਿੱਚ ਜਿੱਤ ਜਾਂਦਾ ਸੀ, ਉਸ ਜਥੇ ਨੂੰ ਭਰੇ ਦਰਬਾਰ ਦੇ ਅੰਦਰ ਗੁਰੂ ਸਾਹਿਬ ਖੁਦ ਸਰੋਪਾਊ ਦਿੰਦੇ ਹੁੰਦੇ ਸੀ। ਸੋ ਇਹ ਸਾਰਾ ਸਿਲਸਿਲਾ ਸੱਤ ਦਿਨ ਤੱਕ ਚੱਲਦਾ ਹੁੰਦਾ ਸੀ। ਇਹੀ ਕਾਰਨ ਹੈ ਕਿ ਅੱਜ ਵੀ ਕਈ ਸਾਰੀਆਂ ਨਿਹੰਗ ਜਥੇਬੰਦੀਆਂ ਉਸੇ ਤਰਤੀਬ ਨੂੰ ਫੋਲੋ ਕਰਦੀਆਂ ਆ ਰਹੀਆਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਸ ਕਰਕੇ ਇਹਨਾਂ ਦਿਨਾਂ ਨੂੰ ਸ਼ਸਤਰ ਵਿੱਦਿਆ ਦੇ ਅਭਿਆਸ ਨਾਲ ਜੋੜਿਆ ਹੋਇਆ ਸੀ।
ਉਸ ਵਕਤ ਨੇਜੇਬਾਜ਼ੀ, ਘੋੜਸਵਾਰੀ ਤੇ ਜਿੰਨੇ ਵੀ ਹਥਿਆਰ ਉਸ ਸਮੇਂ ਜੰਗਾਂ 'ਚ ਯੂਜ਼ ਕੀਤੇ ਜਾਂਦੇ ਸੀ, ਉਹਨਾਂ ਦੀ ਟ੍ਰੇਨਿੰਗ ਕੀਤੀ ਜਾਂਦੀ ਸੀ। ਸੋ ਹੋਲੇ ਮਹੱਲੇ ਦਾ ਇੱਥੋਂ ਹੀ ਅਰਥ ਹੋ ਜਾਂਦਾ ਹੈ ਹਮਲੇ ਵਾਲੀ ਥਾਂ। ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦਿਨਾਂ ਵਿੱਚ ਹੀ ਇਹ ਸ਼ਬਦ ਉਚਾਰੇ ਸੀ, ਸ਼ਸਤਰਾਂ ਕੇ ਅਧੀਨ ਹੈ ਰਾਜ, ਜੋ ਨਾ ਧਰੇ ਤਿਨ ਬਿਗਰੇ ਕਾਜ।
ਸ੍ਰੀ ਮੁਖਵਾਕ ਭਨਿਓ ਗਰੀਬ ਨਵਾਜ਼, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ।
ਹੁਣ ਇੱਥੇ ਬਹੁਤਿਆਂ ਦਾ ਇਹ ਸਵਾਲ ਹੋਵੇਗਾ ਕਿ ਕੀ ਉਹਨਾਂ ਦਿਨਾਂ ਵਿੱਚ ਵੀ ਸਿੰਘ ਰੰਗਾਂ ਨਾਲ ਹੋਲਾ ਮਹੱਲਾ ਮਨਾਉਂਦੇ ਸੀ? ਇਸ ਦਾ ਜਵਾਬ ਦੇਣ ਤੋਂ ਪਹਿਲਾਂ ਆਪਾਂ ਇਸ ਬਾਰੇ ਚਰਚਾ ਕਰ ਲੈਂਦੇ ਹਾਂ ਕਿ ਅੱਜ ਕੱਲ੍ਹ ਅਸੀਂ ਕਿਵੇਂ ਹੋਲਾ ਮਹੱਲਾ ਮਨਾਉਂਦੇ ਹਾਂ। ਅੱਜ ਕੱਲ੍ਹ ਇਹਨਾਂ ਤਿਉਹਾਰਾਂ ਤੇ ਸਾਡੀ ਨਵੀਂ ਜਨਰੇਸ਼ਨ ਆਪਣੇ ਸਾਧਨਾਂ ਦੇ ਸਲੈਂਸਰ ਖੋਲ੍ਹ ਕੇ ਖੂਬ ਰੌਲਾ ਪਾਉਂਦੇ ਆ, ਕਈ ਵਾਜੇ ਸੀਟੀਆਂ ਵਜਾਉਂਦੇ ਆ। ਉਹਨਾਂ ਦੇ ਭਾਅ ਦਾ ਤਾਂ ਇਹ ਸਿਰਫ ਇੱਕ ਇੰਟਰਟੇਨਮੈਂਟ ਸਪੋਟ ਬਣ ਕੇ ਰਹਿ ਗਿਆ। ਜੇ ਇਹਨਾਂ ਨੂੰ ਰੋਕਿਆ ਜਾਏ ਤਾਂ ਲੜਾਈ ਝਗੜੇ ਦਾ ਥਾਂ ਬਣ ਜਾਂਦਾ। ਅਸੀਂ ਸਾਰਿਆਂ ਨੂੰ ਤਾਂ ਨਹੀਂ ਕਹਿ ਰਹੇ, ਸਿਰਫ ਦੋ ਜਾਂ ਤਿੰਨ ਪਰਸੈਂਟ ਹੀ ਅਜਿਹੇ ਹੁੰਦੇ ਆ। ਤੁਹਾਡੇ ਵਿੱਚੋਂ ਵੀ ਬਹੁਤੇ ਅਜਿਹੇ ਧਾਰਮਿਕ ਤਿਉਹਾਰਾਂ ਤੇ ਗਏ ਹੋਣਗੇ ਤੇ ਅਜਿਹਾ ਦੇਖਿਆ ਹੋਵੇਗਾ, ਭਾਵੇਂ ਉਹ ਕਿਸੇ ਵੀ ਧਾਰਮਿਕ ਸਥਾਨ ਤੇ ਹੋਵੇ। ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਸਹੀ ਕਿਹਾ ਜਾਂ ਗਲਤ। ਹੋਲੇ ਮਹੱਲੇ ਦੇ ਇਤਿਹਾਸ ਦੀ ਜੇਕਰ ਆਪਾਂ ਹੁਣ ਗੱਲ ਅੱਗੇ ਵਧਾਈਏ ਤਾਂ ਕੁਝ ਇਤਿਹਾਸਕਾਰਾਂ ਦੇ ਅਨੁਸਾਰ ਹੋਲੇ ਮਹੱਲੇ ਦਾ ਤਿਉਹਾਰ ਪਹਿਲਾਂ ਪੰਜਾਂ ਤਖਤਾਂ ਵਿੱਚ ਹੀ ਮਨਾਇਆ ਜਾਂਦਾ ਸੀ, ਪਰ ਕੁਝ ਸਾਡੇ ਪ੍ਰਬੰਧਕਾਂ ਦੇ ਢਿੱਲ ਕਹਿ ਲਓ ਅਤੇ ਕੁਝ ਉੱਨੀਵੀਂ ਸਦੀ ਦੇ ਉਦਾਸੀਨ ਮਹੰਤਾਂ ਦੇ ਪ੍ਰਭਾਵ ਹੇਠ ਕਈ ਗੁਰੂ ਘਰਾਂ ਤੋਂ ਹੋਲਾ ਮਹੱਲਾ ਮਨਾਉਣਾ ਬੰਦ ਕਰ ਦਿੱਤਾ। ਹੁਣ ਮੌਜੂਦਾ ਸਮੇਂ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਹਜੂਰ ਸਾਹਿਬ ਵਿਖੇ ਹੀ ਸਿੰਘਾਂ ਵੱਲੋਂ ਬੜੇ ਜੋਸ਼ ਅਤੇ ਉਤਸ਼ਾਹ ਨਾਲ ਮਨਾਇਆ ਜਾਂਦਾ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਹਜੂਰ ਸਾਹਿਬ ਨਾਂਦੇੜ ਸ਼ਹਿਰ ਮਹਾਰਾਸ਼ਟਰ ਵਿੱਚ ਮੌਜੂਦ ਆ, ਜਿਸ ਬਾਰੇ ਆਪਾਂ ਇੱਕ ਡਿਟੇਲ ਵੀਡੀਓ ਬਣਾਈ ਹੋਈ ਆ, ਬਾਅਦ ਵਿੱਚ ਉਹ ਵੀ ਤੁਸੀਂ ਜ਼ਰੂਰ ਦੇਖਿਓ। ਹੁਣ ਜੇਕਰ ਹੋਲੇ ਮਹੱਲੇ ਉੱਪਰ ਵਰਤੇ ਜਾਂਦੇ ਰੰਗਾਂ ਦੀ ਜੇਕਰ ਆਪਾਂ ਹੁਣ ਗੱਲ ਕਰੀਏ ਤਾਂ ਅੱਜ ਕੱਲ੍ਹ ਨਵੇਂ ਅਜੋਕੇ ਕਈ ਸਿੰਘ ਕਹਿਣ ਲੱਗ ਜਾਂਦੇ ਆ ਕਿ ਇਹ ਬਾਹਮਣਵਾਦ ਹੈ, ਰੰਗਾਂ ਦੀ ਸਿੱਖਾਂ ਵਿੱਚ ਕੋਈ ਵਰਤੋਂ ਨਹੀਂ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਹੋਲਾ ਮਹੱਲਾ ਰੰਗਾਂ ਦੇ ਨਾਲ ਮਨਾਇਆ ਜਾਂਦਾ। ਇੱਕ ਦਿਨ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੀਵਾਨ ਨੰਦ ਚੰਦ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਇੱਕ ਹੁਕਮ ਕੀਤਾ। ਖਜ਼ਾਨਚੀ ਮਤੀ ਰਾਮ ਨੂੰ ਵੀ ਉਸੇ ਸਮੇਂ ਹੁਕਮ ਕੀਤਾ ਕਿ ਗੁਲਾਲ ਤਿਆਰ ਕੀਤੇ ਜਾਣ। ਇਹ ਗੁਲਾਲ ਤਿਆਰ ਕਰਨ ਲਈ ਗੁਲਾਬ, ਕਸਤੂਰੀ, ਕੇਸਰ ਤੇ ਐਸੇ ਹੀ ਹੋਰ ਖੁਸ਼ਬੂਦਾਰ ਨੈਚੁਰਲ ਪਦਾਰਥ ਵਰਤੇ ਗਏ ਸੀ। ਭਾਈ ਨੰਦ ਲਾਲ ਜੀ ਤਾਂ ਇੱਥੋਂ ਤੱਕ ਲਿਖਦੇ ਆ ਕਿ ਉਸ ਸਮੇਂ ਪਿਚਕਾਰੀਆਂ ਵੀ ਤਿਆਰ ਕੀਤੀਆਂ ਗਈਆਂ ਸੀ।
ਜ਼ਹ ਪਿਚਕਾਰੀਏ ਪੁਰ ਜ਼ਾਫਰਾਨੀ ਕੇ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ।
ਇਹ ਗੱਲ ਪੱਕੀ ਹੈ ਕਿ ਹੋਲੀ ਨਾਲ ਸਿੱਖਾਂ ਦਾ ਕੋਈ ਸੰਬੰਧ ਨਹੀਂ, ਪਰ ਰੰਗ ਤਾਂ ਕਿਸੇ ਧਰਮ ਦੇ ਵੀ ਨਹੀਂ ਹੁੰਦੇ। ਸੋ ਸਿੱਖਾਂ ਦੇ ਇਸ ਤਿਉਹਾਰ ਵਿੱਚ ਰੰਗਾਂ ਦੀ ਆਪਣੀ ਮਹੱਤਤਾ ਹੈ। ਸਿੱਖ ਧਰਮ ਵਿੱਚ ਪਹਿਲਾਂ ਲੋਕ ਨੈਚੁਰਲ ਰੰਗ ਬਣਾ ਕੇ ਹੋਲਾ ਮਹੱਲਾ ਖੇਡਦੇ ਹੁੰਦੇ ਸੀ, ਜੋ ਅੱਜ ਕੱਲ੍ਹ ਬਿਲਕੁਲ ਪੋਸੀਬਲ ਨਹੀਂ। ਇਸ ਲਈ ਨੈਚੁਰਲ ਕਲਰ ਦੀ ਥਾਂ ਆਰਟੀਫਿਸ਼ੀਅਲ ਕਲਰ ਨੇ ਲੈ ਲਈ ਆ।
ਸੋ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਰੰਗ ਤਿਆਰ ਕੀਤੇ ਜਾਂਦੇ ਹਨ ਤੇ ਸੰਗਤਾਂ ਨੂੰ ਹੁਕਮਨਾਮੇ ਭੇਜੇ ਜਾਂਦੇ ਆ। ਇੱਕ ਦੀਵਾਨ ਸਜਾਇਆ ਜਾਂਦਾ, ਗੁਰੂ ਸਾਹਿਬ ਖੁਦ ਉੱਚੀ ਜਗ੍ਹਾ ਤੇ ਬਿਰਾਜਮਾਨ ਹੋ ਜਾਂਦੇ ਆ। ਫਿਰ ਜੋ ਰੰਗ ਤਿਆਰ ਕੀਤੇ ਗਏ ਸੀ, ਉਹਨਾਂ ਨੂੰ ਸਭ ਤੋਂ ਪਹਿਲਾਂ ਪੰਜਾਂ ਪਿਆਰਿਆਂ ਦੁਆਰਾ ਗੁਰੂ ਸਾਹਿਬ ਨੂੰ ਲਗਾਇਆ ਜਾਂਦਾ। ਇਸ ਤੋਂ ਬਾਅਦ ਫਿਰ ਸਾਰੀ ਸੰਗਤ ਅਤੇ ਸਿੰਘਾਂ ਦੁਆਰਾ ਰੰਗਾਂ ਨਾਲ ਹੋਲਾ ਮਹੱਲਾ ਮਨਾਇਆ ਜਾਂਦਾ। ਇਹ ਅਸੀਂ ਕੋਈ ਆਪਣੇ ਕੋਲੋਂ ਨਹੀਂ ਬੋਲ ਰਹੇ, ਇਸ ਬਾਰੇ ਭਾਈ ਨੰਦ ਲਾਲ ਜੀ ਦੁਆਰਾ ਇੱਕ ਪੂਰੀ ਗਜ਼ਲ ਲਿਖੀ ਹੋਈ ਆ, ਜੋ ਉਹਨਾਂ ਨੇ ਪਰਸ਼ੀਅਨ ਤੇ ਫਾਰਸੀ ਵਿੱਚ ਲਿਖੀ ਹੈ। ਬਾਕੀ ਇਸ ਬਾਰੇ ਤੁਸੀਂ ਪੂਰੀ ਡਿਟੇਲ ਵਿੱਚ ਭਾਈ ਪਿੰਦਰਪਾਲ ਜੀ, ਬਾਬਾ ਬੰਤਾ ਸਿੰਘ ਤੇ ਭਾਈ ਸ਼ੇਰ ਸਿੰਘ ਜੀ ਦੀ ਹੋਲਾ ਮਹੱਲਾ ਦੀ ਕਥਾ ਬਾਰੇ ਸੁਣ ਸਕਦੇ ਹੋ, ਜੋ YouTube ਉੱਪਰ ਵੀ ਅਵੇਲੇਬਲ ਹੈਗੀ ਆ। ਸੋ ਇਸ ਤਰ੍ਹਾਂ ਹੋਲਾ ਮਹੱਲਾ ਦੀ ਪ੍ਰਥਾ ਨਿਹੰਗ ਸਿੰਘਾਂ ਨੇ ਆਪਣੇ ਕੋਲੋਂ ਖੁਦ ਨਹੀਂ ਬਣਾਈ, ਸਗੋਂ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਇਹ ਤਿਉਹਾਰ ਸ਼ੁਰੂ ਕੀਤਾ ਸੀ, ਜੋ ਉਸ ਸਮੇਂ ਸੱਤ ਸੌ ਸਾਲ ਤੋਂ ਵੱਧ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜੇ ਹੋਏ ਭਾਰਤੀਆਂ ਨੂੰ ਸ਼ਸਤਰ ਅਤੇ ਦੁਸ਼ਮਣ ਖੂਨ ਦੇ ਰੰਗਾਂ ਦੀ ਹੋਲੀ ਵੱਲ ਪ੍ਰੇਰਿਤ ਕਰਨਾ ਸੀ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸ ਵੀਡੀਓ ਬਾਰੇ ਆਪਣੇ ਕੀਮਤੀ ਕਮੈਂਟ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।